ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋ, ਵਧੀਆ। ਚਲੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਠਾਕ ਰੱਖੇ, ਸਭ ਨੂੰ ਪਰਮਾਤਮਾ। ਸਭ ਤੋਂ ਬੜੀ ਜਮ੍ਹਾਂ ਪੂੰਜੀ ਇਨਸਾਨ ਦੀ ਹੈਗੀ ਉਹਦੀ ਤੰਦਰੁਸਤੀ। ਜੋ ਇਨਸਾਨ ਤੰਦਰੁਸਤ ਨਾ ਅੱਜ ਦੇ ਸਮੇਂ ਦੇ ਵਿੱਚ, ਉਹੀ ਸਭ ਤੋਂ ਅਮੀਰ ਹੈ। ਠੀਕ ਹੈ ਜੀ। ਤੇ ਬਾਕੀ ਚਲੋ ਆਪਾਂ ਸਭ ਦੀ, ਮੈਂ ਵੀ ਤੰਦਰੁਸਤ ਰਹਾਂ, ਮੇਰਾ ਪਰਿਵਾਰ ਤੰਦਰੁਸਤ ਰਹੇ, ਮੇਰੇ ਪਰਿਵਾਰ ਦੇ ਨਾਲ ਨਾਲ ਤੁਸੀਂ ਵੀ ਸਾਰੇ ਭੈਣ ਭਾਈ ਤੰਦਰੁਸਤੀ ਰਹੋ। ਲੋ ਜੀ, ਕੱਪੜੇ ਧੋਣ ਲੱਗੇ ਹੋਏ ਆ, ਕੱਪੜੇ ਧੋ ਰਹੀ ਆ ਮੈਂ ਤੇ ਪਹਿਲਾਂ ਭਾਂਡੇ ਕਰਕੇ ਹਟੀ ਆ, ਇੰਨੇ ਮਸ਼ੀਨ ਲਾਇਆ ਹੀ। ਮੈਂ ਕਿਹਾ ਚੱਲ ਇੰਨੇ ਥੋੜ੍ਹੇ ਜਿਹੇ ਕੱਪੜੇ ਪਾ ਦੇਵਾਂ ਪਹਿਲਾਂ, ਸਾਫ਼-ਸਾਫ਼ ਕੱਪੜੇ ਪਾਤੇ ਨਾਲ ਦੀ ਨਾਲ। ਹੁਣ ਕਿਚਨ ਸਾਫ਼ ਕਰ ਰਹੀ ਆ। ਕਿਚਨ ਦੇ ਬਸ ਮੇਰੇ ਖਾਲੀ ਸ਼ੈਂਕ ਸ਼ੈਂਕ ਰਹਿ ਗਏ ਸਾਫ਼ ਕਰਨੇ। ਬਸ ਆ ਮੇਰਾ ਮੰਦਰ ਦਾ ਕੱਪੜਾ ਨੈੱਟ ਦਾ, ਇਹਨੂੰ ਮੈਂ ਇੱਥੇ ਰੱਖਤਾ ਨੁੱਚੜਨਾ, ਕਿਉਂਕਿ ਬਿਲਕੁਲ ਸੁੱਚਮ ਰੱਖਣਾ ਹੁੰਦਾ ਸਾਰੇ ਕੱਪੜਿਆਂ ਤੋਂ ਅਲੱਗ। ਫਿਰ ਮੈਂ ਕਿਹਾ ਚੱਲ ਹੁਣ ਮੈਂ ਇਹਨੂੰ ਕਰ ਲਵਾਂ ਪਹਿਲਾਂ ਸਾਫ਼। ਤੇ ਟੂਟੀਆਂ ਟਾਟੀਆਂ, ਇੱਕ ਤਾਂ ਨਾ ਲੀਰਾਂ ਨਾ ਦੋ ਤਿੰਨ ਲਾ ਲਾ ਲਵੇ ਨਾ ਬੰਦਾ, ਉਹ ਠੀਕ ਰਹਿੰਦਾ ਕਿਚਨ ਦੇ ਵਿੱਚ। ਹੁਣ ਮੈਂ ਇੱਕੋ ਲਗਾਈ ਹੋਈ ਆ, ਹੁਣ ਵੱਡੇ ਵੱਡੇ ਟੋਟੇ ਪਏ ਆ। ਮੈਂ ਕਿਹਾ ਇੰਨੇ ਬੜੇ ਬੜੇ ਟੋਟੇ ਤਾਂ ਚੱਲ ਕਿਆ ਕਰਨੇ ਆ ਲਗਾ ਕੇ, ਥੋੜੇ ਟੋਟੇ ਛੋਟੇ ਹੋਣ ਨਾ, ਜਿਵੇਂ ਕਿ ਇੱਕ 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 ਮੀਟਰ ਦਾ ਜਾਂ ਅੱਧੇ ਅੱਧੇ ਇੱਕ ਇੱਕ ਮੀਟਰ ਦਾ ਤਕਰੀਬਨ ਹੋਣਾ ਚਾਹੀਦਾ ਪੀਸ। ਛੋਟੇ ਛੋਟੇ ਪੀਸਾਂ ਨਾਲ ਕਿਚਨ ਸਾਫ਼ ਨਹੀਂ ਹੁੰਦੀ ਹੈਗੀ, ਉਹ ਜਿਹੜੀਆਂ ਉਈਆਂ ਲੀਰਾਂ ਕਚੀਰਾਂ ਜਿਹੀਆਂ ਹੁੰਦੀਆਂ ਨੇ, ਹਨਾ। ਉਹ ਕੱਲ ਮੈंने ਘੀ ਕੱਢਿਆ ਤਾਂ ਨਾ, ਵੈਸੇ ਤਾਂ ਬਿਲਕੁਲ ਵੀ ਨਹੀਂ ਕਿਤੇ ਵੀ ਇੱਕ ਛਿੱਟਾ ਤੱਕ ਨਹੀਂ ਪਾਉਂਦੀ, ਪਰ ਉਹ ਚਾਹ ਪਾਉਣੀ ਗਿਰ ਗਈ ਹੱਥ 'ਚ, ਚਾਹ ਪਾਣੀ ਗਿਰ ਗਈ ਇੱਕਦਮ ਹੱਥ 'ਚ, ਜਿਹੜੀ ਉਹਦੀ ਪਿਛਲੀ ਹੁੰਦੀ ਆ, ਉਹਦੇ ਕਰਕੇ ਥੋੜ੍ਹੀ ਜਿਹੀ ਥਿੰਦੀ ਹੋ ਗਈ ਤੇ ਕਿਚਨ ਉੱਪਰ ਤੋਂ। ਫਿਰ ਮੈਂ ਕਿਹਾ ਚੱਲ ਹੁਣ ਸਰਫ ਦਾ ਪੋਚਾ ਲਗਾਉਂਗੀ। ਇੱਕ ਆਹ ਜਿਹੜੀ ਬਾਲਟੀ ਹੈ ਨਾ, ਇੱਕ ਮਿੰਟ ਜੀ, ਕੈਮਰਾ ਹਿੱਲ ਰਿਹਾ ਮੇਰੇ ਹੱਥ 'ਚ। ਇੱਕ ਜਿਹੜੀ ਇਹ ਵਾਲੀ ਬਾਲਟੀ, ਇਹਦਾ ਮੈਨੂੰ ਇੰਨਾ ਕੁ ਜ਼ਿਆਦਾ ਸੁੱਖ ਹੈ, ਬਹੁਤ ਜ਼ਿਆਦਾ। ਇਸ ਤੋਂ ਬਿਨਾਂ ਤਾਂ ਮੈਂ ਆਪਣੀ ਕਿਚਨ ਬਿਲਕੁਲ ਸਾਫ਼ ਹੀ ਨਹੀਂ ਕਰ ਸਕਦੀ। ਇਸ ਇਹ ਬਾਲਟੀ ਮੇਰੀ ਸਾਰਾ ਦਿਨ ਕਿਚਨ ਦੀ ਦੇ ਵਿੱਚ ਹੀ ਰਹਿੰਦੀ ਹੈ ਬਿਲਕੁਲ, ਤੇ ਇਹਨੂੰ ਮੈਂ ਬਿਲਕੁਲ ਉਹ ਨਹੀਂ ਕਰਦੀ ਹੈਗੀ ਕਿ ਇੱਦਾਂ ਹੱਥ ਮਾਰ ਮਾਰ ਕੇ ਕਦੇ ਉਹ ਪਾਸੇ। ਜਿਹੜੇ ਤਾਂ ਗੋਲ ਹੁੰਦੇ ਨੇ ਨਾ, ਪਰ ਹੁਣ ਗੋਲ ਦਾ ਬਿਲਕੁਲ ਵੀ ਟ੍ਰੈਂਡ ਵੀ ਨਹੀਂ ਹੈਗਾ, ਔਰ ਪਰ ਉਹਨਾਂ ਨੂੰ ਸਾਫ਼ ਸਫਾਈ ਕਰਨਾ ਨਾ, ਉਹਨਾਂ ਦੀ ਬਹੁਤ ਜਲਦੀ ਸਾਫ਼ ਸਫਾਈ ਸਾਫ਼ ਹੋ ਜਾਂਦੇ ਨੇ ਸਗੋਂ ਉਹ ਵਾਲੇ। ਅੱਜ ਸਗੋਂ ਥੋੜ੍ਹੇ ਜਿਹੇ ਦਰਵਾਜ਼ੇ ਵੀ ਸਾਫ਼ ਕਰਾਂ। ਮੇਰੀ ਕੋਟਨ ਦੀ ਲੀਰ ਨਾ, ਨਾ ਲੀਰ ਕਹਿੰਦੇ ਆ, ਕੋਟਨ ਦੀ ਬਨੈਣ ਨਾ, Sanjna ਦੇ ਪਾਪਾ ਦੀ ਬਨੈਣ ਫਟ ਗਈ ਸੀ, ਉਹਦੇ ਨਾਲ ਮੈਂ ਕਿਹਾ ਮੈਂ ਧੋ ਕੇ ਇਹਨਾਂ ਨੂੰ ਰੱਖਤਾ ਸੀ ਸੁਕਾ ਕੇ। ਮੈਂ ਕਿਹਾ ਚੱਲ ਇਹ ਮੈਂ ਤਾਂ ਨਾ ਇਹਨਾਂ ਨੂੰ ਦੇਖੋ ਐ ਹੱਥ ਮਾਰ ਮਾਰ ਕੇ ਚੰਗੀ ਤਰ੍ਹਾਂ ਆਪਣੇ ਅੰਗੂਠੇ ਨਾਲ ਨਾ ਇਹ ਐਦਾਂ ਫੇਰ ਹੁੰਦੀ ਹੁੰਦੀਆਂ ਨੇ। ਮੈंने ਨਾ ਇਸ ਤਰ੍ਹਾਂ ਨਾ ਹਰ ਇੱਕ ਦੇ ਕੋਈ ਜ਼ਰੂਰੀ ਥੋੜ੍ਹੀ ਵੀ ਮੇਰੇ ਘਰ 'ਚ ਗੰਦ ਨਹੀਂ ਪੈਂਦਾ, ਪੈਂਦਾ, ਪਰ ਉਹਨੂੰ ਸਾਫ਼ ਕਰਨਾ ਤਾਂ ਦੇਖੋ ਜੀ ਆਪਣੇ ਹੱਥ ਹੈ। ਹੁਣ ਦੇਖੋ ਇਸ ਤਰ੍ਹਾਂ ਨਾ ਇਹ ਅੱਧੀ ਅੱਧੀ ਦੋ ਦੋ ਡੱਬੇ ਜਿਹੇ ਲੈ ਕੇ ਪਾਣੀ ਦੇ ਇਸ ਤਰ੍ਹਾਂ ਇਸ ਤਰ੍ਹਾਂ ਮਾਰ ਕੇ ਫਿਰ ਮਤਲਬ ਕਿ ਐਨ ਸਾਫ਼ ਹੋ ਜਾਂਦੀ ਆ। ਫਿਰ ਇਹਨਾਂ ਸ਼ੈਂਕਾਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਸੁੱਤੀ ਕੱਪੜਾ ਫੇਰ ਫੇਰ ਕੇ ਫਿਰ ਦੁਪਹਿਰ ਨੂੰ ਲੋੜ ਪੈਂਦੀ ਆ ਆਪਾਂ ਨੂੰ, ਫਿਰ ਆਪਣੇ ਕਿਹੜਾ ਵਿੱਚੋਂ ਹੱਥ ਹੁੱਥ ਧੋਣੇ ਆ ਕੇ ਇੱਥੇ ਜਾਂ ਕੁਛ ਉਹ ਕਰਨਾ, ਫਿਰ ਮੈਂ ਐਨ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ ਜੀ, ਫਿਰ ਹੋ ਜਾਂਦਾ। ਲਓ ਜੀ, ਹੁਣ ਮੈਂ ਕੁਛ ਹੋਰ ਕਰਾਂ, ਖੁਦ ਨਹੀਂ ਪਤਾ ਚੱਲਦਾ ਹੈਗਾ ਦਿਨ ਦੀ ਸ਼ੁਰੂਆਤ ਕਰਕੇ ਅੱਜ ਦਿਨ ਚ ਆਪਾਂ ਨੇ ਕਰਨਾ ਕਿਆ ਕਿਆ ਹੈ। ਤੇ ਇਹੀ ਹੁੰਦਾ ਵੀ ਚਲੋ ਕੈਮਰਾ ਚੱਕੀਏ ਤੇ ਵੀਡੀਓ ਬਣਾਈਏ, ਤੇ ਸ਼ੁਰੂਆਤ ਇੱਥੋਂ ਕਰਨੀ ਹੈ ਵੀ ਖਤਮ ਕਿਸ ਤਰ੍ਹਾਂ ਹੋਏਗੀ ਉਹ ਖੁਦ ਨਹੀਂ ਪਤਾ ਹੁੰਦਾ ਹੈਗਾ। ਇਹ ਥੋੜ੍ਹਾ ਜਿਹਾ ਹੈਗਾ ਤਿਸਲਮਾ ਜਿਹਾ, ਇਹਨੂੰ ਕਰਾਂ ਥੋੜ੍ਹਾ ਸਾਫ਼ ਲੀਰ ਲੈ ਕੇ ਡੋਂਗੇ ਦੇ ਵਿੱਚ। ਇੱਕ ਵਾਰੀ ਸਾਨੂੰ ਕਿਸੇ ਨੇ ਨਾ ਡੋਂਗੇ ਗਿਫਟ ਦਿੱਤੇ ਤੇ ਦੋ ਤਾਂ ਮੈਂ ਕਿਸੇ ਨੂੰ ਦੇਤੇ ਸੀ, ਉਹ ਆਂਟੀ ਨੇ ਮੇਰੇ ਤੋਂ ਲਏ, ਕਹਿੰਦੀ ਮੈਨੂੰ ਆਟਾ ਉਟਾ ਪਾਉਣ ਨੂੰ ਦੇ ਦੇ ਬੇਟੇ, ਫਿਰ ਮੈਂ ਦੇਤੇ। ਮੈਂ ਕਿਹਾ ਚੱਲ ਕੋਈ ਚੀਜ਼ ਮੰਗਦਾ ਨਾ ਅਗਲੇ ਨੂੰ, ਅਗਲਾ ਕੋਈ ਜ਼ਰੂਰੀ ਜਿਹਨੂੰ ਚਾਹੀਦੀ ਹੁੰਦੀ ਤਾਂ ਹੀ ਬੰਦਾ ਕੋਈ ਚੀਜ਼ ਮੰਗਦਾ ਹੈ ਨਾ ਕਿਸੇ ਤੋਂ। ਮੈਂ ਦੇਤੇ ਸੀ, ਇੱਕ ਪਾਣੀ ਵਾਲੀ ਬੋਤਲ ਦਿੱਤੀ ਸੀ, ਉਹ ਵੀ ਮੇਰੇ ਕੋਲ ਐਕਸਟਰਾ ਪਈ ਸੀ, ਨਵੀਂ ਪਈ ਸੀ, ਬਿਲਕੁਲ ਬਿਲਕੁਲ ਡਿੱਟੋ ਨਵੀਂ ਪਈ ਸੀ। ਇੱਕ ਮੈंने ਉਹ ਦਿੱਤੀ, ਮੈंने ਕਿਹਾ ਚੱਲ ਲੈ ਲਓ ਕੋਈ ਨਹੀਂ, ਮੇਰੇ ਕੋਲ ਨਾ ਹੈਗੀ ਸੀ ਪਾਣੀ ਵਾਲੀ ਬੋਤਲ ਦੋ ਤਿੰਨ। ਫਿਰ ਇੱਕ ਮੈंने ਆਹ ਦੋ ਡੋਂਗੇ ਦਿੱਤੇ ਸੀ, ਕਹਿੰਦੀ ਚੱਲ ਉਹਨਾਂ ਦਾ ਇੱਕੋ ਮੰਗਿਆ ਸੀ, ਮੈਂ ਦੋ ਦੇਤੇ, ਤਿੰਨ ਦਾ ਸੈੱਟ ਸੀ। ਮੈਂ ਕਿਹਾ ਚੱਲ ਆਂਟੀ ਆ ਵੀ ਲੈ ਲਓ, ਆਹ ਮੈਨੂੰ, ਮੈਂ ਕਿਹਾ ਮੈਨੂੰ ਚਾਹੀਦਾ ਵੀ ਮੈंने ਇਹਦੇ 'ਚ ਸਾਬਣ ਪਾਣੀ ਆ। ਪਹਿਲਾਂ ਸਾਬਣ ਮੈਂ ਪਾਉਂਦੀ ਸੀ, ਜੇ ਮੈਂ ਕੁਦਰਤੀ ਆਪਾਂ ਸਾਬਣ ਲੈ ਕੇ ਆਉਂਦੇ ਜਿਸ ਚੀਜ਼ ਦੇ ਵਿੱਚ ਹੁੰਦੀ ਨਹੀਂ ਹੈਗੀ, ਉਹ ਹਰਾ ਜਿਹਾ ਢੱਕਣ ਜਿਹਾ, ਉਹ ਉਹਦਾ ਛੋਟਾ ਜਿਹਾ ਹੁੰਦਾ, ਫਿਰ ਵਿੱਚ ਨਾ ਆਉਂਦਾ ਨਹੀਂ ਹੈਗਾ, ਇੰਨਾ ਕੁਛ ਵੀ ਨਹੀਂ ਆਉਂਦਾ ਹੈਗਾ। ਫਿਰ ਮੈਂ ਕਿਹਾ ਨਾ ਥੋੜ੍ਹਾ ਜਿਹਾ ਵੱਡਾ ਸਾਰਾ ਕੋਈ ਡੋਂਗਾ ਪਿਆ ਹੋਇਆ, ਆਹ ਸ਼ੰਕ ਰਹਿ ਹੀ ਗਿਆ, ਯਾਦ ਨਹੀਂ ਰਿਹਾ ਗੱਲਾਂ ਗੱਲਾਂ 'ਚ ਸਾਫ਼ ਕਰਨਾ, ਉਹ ਵਾਲਾ ਹੋ ਗਿਆ, ਇਹ ਮੰਜੇ ਨਹੀਂ ਹੈਗਾ। ਲੱਗਦਾ ਜੀ ਟਾਈਮ ਕਿਚਨ 'ਚ ਨਾ ਡੇਢ ਘੰਟਾ ਲੱਗ ਜਾਂਦਾ ਕਿਚਨ ਸਾਫ਼ ਕਰਨ ਲੱਗੇ, ਸ਼ੈਲਫਾਂ ਸਾਫ਼ ਕਰਨ ਲੱਗੇ, ਸ਼ੈਂਕ ਸਾਫ਼ ਕਰਨ ਲੱਗੇ, ਫਿਰ ਸ਼ੈਂਕ ਨੂੰ ਚੰਗੀ ਤਰ੍ਹਾਂ ਐਨ ਖੂਬ ਨਿਚੋੜ ਨਿਚੋੜ ਕੇ ਸਾਫ਼ ਕਰਨ ਲੱਗੇ ਨਾ ਲੱਗ ਜਾਂਦਾ ਹੁੰਦਾ ਜੀ, ਤਾਂ ਜਾ ਕੇ ਕਿਤੇ ਉਹ ਹੁੰਦੇ ਆ। ਚਲੋ ਜੀ, ਇੱਕ ਹੱਥ ਨਾਲ ਕੈਮਰਾ ਫੜ, ਮੈਂ ਵੀ ਫੈ ਉਹ ਲੈ ਕੇ ਆਉਂਗੀ ਜੀ, ਸਟਿੱਕ ਨਹੀਂ ਹੁੰਦੀ ਹੈਗੀ ਜਿਹਦੇ ਵਿੱਚ ਪਾਉਂਦੇ ਆ ਆਹ ਮੋਬਾਇਲ, ਉਹ ਲੈ ਕੇ ਆਉਂਗੀ, ਕਿਉਂਕਿ ਮੈਨੂੰ ਬਹੁਤਾਂ ਨੇ ਕਿਹਾ, ਮੈਨੂੰ ਖੁਦ ਵੀ ਅੱਛਾ ਨਹੀਂ ਲੱਗਦਾ, ਮੇਰਾ ਚਿਹਰਾ ਨਾ ਬਹੁਤ ਨਜ਼ਦੀਕ ਹੁੰਦਾ ਜਦੋਂ ਮੈਂ ਵੀਡੀਓ ਬਣਾਉਂਦੀ ਹਾਂ। ਇਸੀ ਕਰਕੇ ਮੈਂ ਜ਼ਿਆਦਾਤਰ ਬੈਕ ਕੈਮਰੇ ਤੇ ਹੀ ਗੱਲਾਂ ਕਰੀ ਜਾਂਦੀ ਹੁੰਦੀ ਹਾਂ ਤੁਹਾਡੇ ਨਾਲ, ਮੈਨੂੰ ਖੁਦ ਨਹੀਂ ਅੱਛਾ ਲੱਗਦਾ ਹੈਗਾ। ਤੇ ਐਵੇਂ ਵੀ ਐਵੇਂ ਆਪਣਾ ਫੇਸ ਨਾ ਬਹੁਤ ਜ਼ਿਆਦਾ ਆਊਟ ਜਿਹਾ ਲੱਗਦਾ। ਮੈਂ ਫਿਰ ਉਹ ਲੈ ਕੇ ਆਉਂਗੀ ਜੀ, ਉਹਨੂੰ ਕਹਿੰਦੇ ਇਹਨੂੰ ਸਟਿੱਕ ਲੈ ਕੇ ਆਉਂਗੀ ਜਿਹਦੇ 'ਚ ਕੈਮਰਾ ਮੋਬਾਇਲ ਨੂੰ ਫਸਾ ਕੇ ਐਨ ਚੰਗੀ ਤਰ੍ਹਾਂ ਫਿਰ ਬਹੁਤ ਵਧੀਆ ਬਣ ਜਾਂਦੀ ਹੈ ਉਸ ਤਰ੍ਹਾਂ, ਉਹ ਲੈ ਕੇ ਆਉਂਗੀ। ਚਲੋ ਜੀ, ਹੁਣ ਆਪਾਂ ਫਿਰ ਠਹਿਰ ਕੇ ਮਿਲਦੇ ਹਾਂ। ਕਿਚ ਦੀ ਆ ਇੱਕ ਸ਼ੈਂਕ ਰਹਿ ਗਿਆ, ਉਹਨੂੰ ਮੈਂ ਹੁਣ ਚੰਗੀ ਤਰ੍ਹਾਂ ਦੋਨੋਂ ਹੱਥਾਂ ਨਾਲ ਹੀ ਸਾਫ਼ ਹੋਏਗਾ, ਹੁਣ ਮੈਂ ਉਹਨੂੰ ਕਰ ਲਵਾਂ ਸਾਫ਼। ਲਓ ਜੀ, ਹੁਣ ਨਾ ਨਹਾ ਧੋ ਕੇ ਰੈਡੀ ਹੋ ਗਏ ਆ, ਤੇ ਅੱਜ ਬਾਥਰੂਮ ਧੋਇਆ ਨੀਚੇ ਦਾ, ਕਿੰਨੇ ਦਿਨ ਹੋ ਗਏ ਟਾਈਲਾਂ ਨਹੀਂ ਸਾਫ਼ ਕਰੀਆਂ ਤੀਆਂ। ਰੋਟੀ ਖਾਏਗਾ? ਜੋ ਚੀਜ਼ ਬਣਾ ਰਹੀ ਹਾਂ ਹੁਣ ਉਹੀ ਖਾ ਲਈ ਪੁੱਤ, ਹੁਣ ਰੋਟੀ। ਹਾਂ ਚੱਲ ਅੱਜ ਦਿਖਾਨੀ ਆ ਜੀ, ਅੱਜ ਮੇਰਾ ਜੀ ਕਰ ਰਿਹਾ। ਇਹਨਾਂ ਨੇ ਮੈਗੀ ਬਣਾ ਲਈ ਪਹਿਲਾਂ ਤਾਂ, ਉਹ ਤਾਂ ਚਲ ਮੈਨੂੰ ਵੀ ਪਤਾ ਪੁੱਤ ਮੈਗੀਆਂ ਮੂਗੀਆਂ ਨਾਲ ਕਿੱਥੇ ਢਿੱਡ ਭਰਦਾ।
ਪਰ ਚਲੋ ਕੋਈ ਨਹੀਂ, ਮੈਂ ਜੋ ਬਣਾ ਰਹੀ ਹਾਂ ਮੈਂ ਦਿਖਾਉਂਦੀ ਹਾਂ ਮੈਂ ਕਿਆ ਬਣਾ ਰਹੀ ਹਾਂ। ਪਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਦੇਖਿਓ, ਇਹਦੇ ਨਾਲ ਦੇ ਨਾ ਮੇਰੇ ਕੋਲ ਨਾ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਬਲੌਗ 'ਚ ਦਿਖਾਇਆ ਤੇ ਹੁਣ ਵੀ, ਜੁਗ ਜੁਗ ਜੀਵੇ ਬਣਾਉਣ ਵਾਲਾ ਤੇ ਜੁਗ ਜੁਗ ਜੀਵੇ ਬਣਾਉਣ ਵਾਲਾ ਤੇ ਜੁਗ ਜੁਗ ਜੀਵੇ ਜੀ ਜਿਹਨੇ ਤਾਂ ਇਹ ਬਣਾਏ ਆ। ਸੌਰੀ, ਦੁਬਾਰਾ ਗੱਲ ਦੱਸਦੀ ਹਾਂ, ਕਈ ਵਾਰੀ ਨਾ ਕਨਫਿਊਜ਼ ਹੀ ਹੋ ਜਾਂਦਾ ਬੰਦਾ। ਜਿਹਨੇ ਇਹ ਪਿੱਲੋ ਕਵਰ ਬਣਾਏ ਆ, ਠੀਕ ਹੈ, ਜੁਗ ਜੁਗ ਜੀਵੇ ਤਾਂ ਉਹ, ਤੇ ਜਿਹਨੇ ਬਣਵਾ ਕੇ ਮੈਨੂੰ ਦਿੱਤੇ ਤੇ ਉਹ ਵੀ, ਹੈ ਨਾ, ਯਾਨੀ ਕਿ ਕਿਹਨੇ ਬਣਾ ਕੇ ਦਿੱਤੇ? ਮੇਰੀ ਮਾਂ ਨੇ, ਹੈ ਨਾ। ਬਈ ਦੇਖੋ, ਹੈ ਨਾ, ਸਾਰੇ ਉਹਨੇ ਵਿਚਾਰੀ ਨੇ ਜੋ ਕੁਛ ਥਾ, ਉਦੋਂ ਮੇਰਾ ਭਰਾ ਬਹੁਤ ਛੋਟਾ ਜਿਹਾ ਸੀ, ਹੈ ਨਾ, ਇੰਨਾ ਕੁਛ ਉਹਨਾਂ ਨੇ ਮੈਨੂੰ ਮੈਨੂੰ ਵੀ, ਮੇਰੀ ਭੈਣਾਂ ਨੂੰ ਵੀ, ਸਭ ਨੂੰ ਦਿੱਤੇ। ਤੇ ਹਾਲੇ ਸਗੋਂ ਸਾਡੇ ਵਾਰੀ 'ਚ ਤਾਂ ਜ਼ਿਆਦਾ ਕੁਛ ਆਈਆਂ ਆਈਆਂ ਚੀਜ਼ਾਂ, ਉਹਨਾਂ ਦੇ ਵਾਰੀ 'ਚ ਤਾਂ ਫਿਰ ਵੀ ਰੈਡੀਮੇਡ ਜ਼ਿਆਦਾ ਸਮਾਨ ਆਇਆ ਸਾਡੇ ਵਾਰੀ ਦੇ ਵਿੱਚ। ਕਿਉਂਕਿ ਇੱਕ ਗੱਲ, ਉਦੋਂ ਫਿਰ ਜਿਹੜੀ ਸਾਡੀ ਗਲੀ ਦੇ ਵਿੱਚ ਚਰਨਜੀਤ ਭੂਆ ਸੀ, ਉਦੋਂ ਸਿੱਖੇ ਸਿੱਖੇ ਸੀ, ਇਹ ਭੂਆ ਦੇ ਕੱਢੇ ਹੋਏ ਸਿਰਹਾਣੇ ਨੇ, ਬਹੁਤ ਸੋਹਣੇ ਗੁੰਦਮੇ ਕੱਢੇ ਹੋਏ ਨੇ। ਕਿਉਂਕਿ ਮੈਂ ਮਸ਼ੀਨ ਸਿੱਖੀ ਸੀ ਬਾਅਦ 'ਚ, ਮੇਰੇ ਆਪਣੇ ਕੱਢੇ ਹੋਏ ਵੀ ਮੇਰੇ ਕੋਲ ਹੈਗੇ ਨੇ, ਪਰ ਕਿਉਂਕਿ ਪੂਰੇ ਹੋ ਗਏ ਸੀ। ਮੇਰੀ ਮੰਮੀ ਨੇ ਦਸ ਸਿਰਹਾਣੇ ਮੈਨੂੰ ਦਿੱਤੇ ਸੀ, ਦਸ ਸਿਰਹਾਣੇ ਕੱਢੇ ਵੇ, ਯਾਨੀ ਕਿ ਪੰਜ ਜੋੜੇ ਵਾਈਟ ਦੇ, ਪੰਜ ਜੋੜੇ ਵਾਈਟ ਦੇ ਤੇ ਬਾਕੀ ਚਾਦਰਾਂ ਨਾਲ ਦੇ ਸੀ। ਹਰ ਇੱਕ ਚਾਦਰ ਦੇ ਨਾਲ ਇੱਕ ਇੱਕ ਜੋੜਾ ਪਿੱਲੋਆਂ ਦਾ ਸੀ। ਬਿਨਾਂ ਸਿਰਹਾਣੇ ਤੋਂ ਮੇਰੇ ਕੋਲ ਸਿਰਫ ਦੋ ਤਿੰਨ ਚਾਦਰਾਂ ਸੀ। ਦਸ ਚਾਦਰਾਂ ਚੋਂ ਤਿੰਨ ਚਾਦਰਾਂ ਤਾਂ ਹੈਗੀਆਂ ਸੀ ਬਿਨਾਂ ਸਿਰਹਾਣੇ ਨਾਲੋਂ ਤੇ ਸੱਤ ਚਾਦਰਾਂ ਹੈਗੀਆਂ ਸੀ ਸਿਰਹਾਣਿਆਂ ਨਾਲ। ਫਿਰ ਉਹ ਹੁਣ ਤੱਕ ਵੀ ਪਈਆਂ ਨੇ। ਤੇ ਮੇਨ ਗੱਲ ਹੈ ਕਿ ਵਿਆਹ ਵਾਲੇ ਪਿੱਲੋ ਵੀ ਥੋੜ੍ਹੇ ਵੱਡੇ ਸੀ, ਇੰਨੇ ਖਾਸ ਚੜ੍ਹੇ ਵੀ ਨਹੀਂ। ਉਸ ਤੋਂ ਬਾਅਦ ਫੇਰ ਗੱਲ ਮੈਂ ਹਰ ਇੱਕ ਬਲੌਗ ਦੇ ਵਿੱਚ ਕਰ ਦਿੰਦੀ ਹਾਂ ਸ਼ੌਂਕ ਦੀ। ਮੈਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਹੈ, ਇੰਨਾ ਜ਼ਿਆਦਾ, ਮੈਨੂੰ ਖੁਦ ਨੂੰ ਸਵਰਨਾ ਸਵਰਨਾ ਦਾ ਇੰਨਾ ਸ਼ੌਂਕ ਨਹੀਂ ਜਿੰਨਾ ਮੈਨੂੰ ਮੇਰੇ ਘਰ ਦੇ ਵਿੱਚ, ਮੈਨੂੰ ਮੇਰਾ ਘਰ ਬਹੁਤ ਜ਼ਿਆਦਾ ਪਿਆਰਾ। ਮੈਂ ਸੋਚਦੀ ਮੈਂ ਆਪਣੇ ਘਰ ਨੂੰ ਇੱਥੋਂ ਵੀ ਚੱਟਦੀ ਰਹਾਂ, ਇੱਥੋਂ ਵੀ ਚੱਟਦੀ ਰਹਾਂ। ਕੁੱਤੇ ਐ ਨਾ ਸੋਚੋ ਕੁੱਤਿਆਂ ਦੀ ਤਰ੍ਹਾਂ ਹੱਸਦੀ ਹਾਂ ਜੀ, ਚਲੋ ਮਜ਼ਾਕ ਕਰਦੀ ਹਾਂ, ਮਜ਼ਾਕ ਦੀਆਂ ਹੈ ਨਾ ਸੌ ਗੱਲਾਂ। ਤੇ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਮੇਰੇ ਘਰ ਦੇ ਵਿੱਚ ਆਹ ਚੀਜ਼ ਵੀ ਹੋਵੇ। ਜੇ ਮੈਂ ਆਪਣੇ ਮਨ ਦੇ ਵਿੱਚ ਠਾਣ ਲਵਾਂ ਨਾ, ਜ਼ਰੂਰੀ ਨਹੀਂ ਵੀ ਉਹ ਪੈਸਾ ਮੇਰੇ ਕੋਲ ਅੱਜ ਹੀ ਹੈਗਾ ਇੰਨਾ ਜ਼ਿਆਦਾ, ਜੇ ਮੇਰੇ ਮਨ ਦੇ ਵਿੱਚ ਹੋਵੇ ਨਾ ਵੀ ਆਹ ਚੀਜ਼ ਮੈਨੇ ਲੈ ਕੇ ਆਉਣੀ ਹੈ, ਤਾਂ ਤੁਸੀਂ ਮੰਨ ਲਓ ਉਹ ਚੀਜ਼ ਨੂੰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਵੀ ਇਹ ਚੀਜ਼ ਦਾਤਾ ਜੀ ਮੈਨੂੰ ਚਾਹੀਦੀ ਆ, ਵੀ ਹੁਣ ਤੁਸੀਂ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਕਰਕੇ ਚੀਜ਼ ਮੈਨੂੰ ਲੈ ਕੇ ਦਿਓ। ਤਾਂ ਮੈਨੂੰ ਨਹੀਂ ਪਤਾ ਜੀ ਉਹ ਬੈਠੇ ਆ ਲੈ ਕੇ ਦੇਣ ਵਾਲੇ, ਮੈਨੂੰ ਜ਼ਰੂਰ ਲੈ ਕੇ ਦਿੰਦੇ ਨੇ। ਮੈਂ ਨਹੀਂ ਕਹਿੰਦੀ ਵੀ ਮੈਨੂੰ ਅੱਜ ਹੀ ਮਿਲੇ, ਫਿਰ ਉਸ ਉਸ ਚੀਜ਼ ਲਈ ਮਿਹਨਤ ਵਾਸਤੇ ਪਰਮਾਤਮਾ ਮੈਨੂੰ ਇੰਨੀ ਕੁ ਜ਼ਿਆਦਾ ਸ਼ਕਤੀ ਦਿੰਦਾ ਕਿ ਉਸ ਸ਼ਕਤੀ ਦੇ ਨਾਲ ਮੈਂ ਮਿਹਨਤ ਕਰਦੀ, ਫਿਰ ਉਹ ਚੀਜ਼ ਮੈਨੂੰ ਮਿਲ ਜਾਂਦੀ ਆ।
ਮੈਂ ਆਹ ਗੱਲ ਵੀ ਹੈਗੀ ਆ। ਬਾਕੀ ਇਸ ਸਰ੍ਹਾਣੇ ਨੂੰ ਮੈਂ ਕਿਉਂ ਦਿਖਾਇਆ, ਹੁਣ ਤੁਹਾਨੂੰ ਇਹ ਵੀ ਦੱਸਦੀ ਆ। ਇਹ ਦੇਖੋ, ਮੇਰੇ ਕੋਲ ਤਾਂ ਇੰਨੇ ਜੋੜੇ ਹੈਗੇ ਆ, ਹੁਣ ਉਂਝ ਤਾਂ ਮੈंने ਲਗਾ ਲਿਆ, ਮੈਂ ਧੋ ਧੋ ਕੇ ਵੀ ਰੱਖੇ ਆ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਜਦੋਂ ਅੱਡ ਹੋਏ ਆ, ਮੈਂ ਤੁਹਾਨੂੰ ਕਈ ਵਲੋਗਾਂ 'ਚ ਦੱਸਿਆ, ਮੇਰਾ ਸਮਾਨ ਬਹੁਤ ਜ਼ਿਆਦਾ ਖਰਾਬ ਹੋਇਆ, ਬਾਰਿਸ਼ਾਂ ਲੱਗ ਗਈਆਂ, ਕਿੰਨੇ ਹੀ ਸਮਾਨ ਨੂੰ, ਮਤਲਬ ਕਿ ਨੀ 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 ਹਨੇਰੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਮਾਨ ਖਰਾਬ ਹੋਇਆ, ਕਿ ਵਿੱਚੋਂ ਜਿਹੜਾ ਥੋੜ੍ਹਾ ਥੋੜ੍ਹਾ ਸਾਈਡਾਂ ਜਿਹੀਆਂ 'ਚ ਸੀ, ਉਹ ਮੇਰਾ ਕਾਫੀ ਸਮਾਨ ਖਰਾਬ ਹੋਇਆ। ਅਤੇ ਫਿਰ ਨਾ ਮੈंने ਸਾਰੀਆਂ, ਮੈਨੂੰ ਨਹੀਂ ਪਤਾ, ਮੈंने ਇੱਕ ਹਜ਼ਾਰ ਕੱਪੜਾ ਧੋਇਆ, ਟੋਟਲ ਇੱਕ ਹਜ਼ਾਰ ਕੱਪੜਾ। ਇੰਨਾ ਤਾਂ ਮੇਰਾ ਸਰਫ ਲੱਗ ਗਿਆ, ਇੰਨੀ ਮੇਰੀ ਮਿਹਨਤ ਲੱਗੀ, ਇੰਨੀ ਸਾਡੀ ਬਿਜਲੀ ਲੱਗੀ। ਆਜਾ ਪੁੱਤ। ਹੁਣ ਮੇਰੇ ਮੈਂ ਸੋਚ ਰਹੀ ਹਾਂ ਵੀ ਚਾਹੇ ਨਾ ਇੱਕ ਜੋੜਾ ਪੂਰਾ ਸੇਮ ਜਿਵੇਂ ਆਹ ਡਿਜ਼ਾਈਨ ਦੇ ਹੋ ਗਏ ਜਾਂ ਮਹਿਰੂਨ ਦੇ ਜਾਂ ਕਿਸੇ ਦੇ ਵੀ, ਮੈਂ ਆਪਣੀ ਭਰਜਾਈ ਨੂੰ ਵੀ ਦਊਂਗੀ। ਉਹਦੇ ਕੋਲ ਤਾਂ ਵਿਚਾਰੀ ਕੋਲ ਇਹਦੇ ਨਾਲ ਦੇ ਪਿੱਲੋ ਬਚੇ ਹੀ ਨਹੀਂ, ਮੇਰੀ ਮੰਮੀ ਦੇ ਬਣਵਾਏ ਹੋਏ ਹੈ, ਉਹਦੇ ਕੋਲ ਵੀ ਬਥੇਰਾ ਕੁਛ ਹੈ, ਇਹੋ ਜਿਹੀ ਗੱਲ ਨਹੀਂ ਆ। ਹੁਣ ਵੀ ਪਿੱਛੇ ਮੈਂ ਇੱਕ ਇੱਕ ਚੱਦਰ, ਮੈਨੂੰ ਲੱਗਦਾ ਬਾਰਾਂ ਬਾਰਾਂ ਸੌ ਰੁਪਏ ਦੀ ਹੋਊਗੀ ਉਹ ਚੱਦਰ, ਇੱਕ ਦੋ ਚੱਦਰਾਂ ਬਾਰਾਂ ਬਾਰਾਂ ਸੌ ਰੁਪਏ ਦੀਆਂ ਨੇ। ਨਹੀਂ, ਬਾਰਾਂ ਬਾਰਾਂ ਸੌ ਦੀਆਂ ਨਹੀਂ ਹੈਗੀਆਂ, ਚਾਰ ਚਾਦਰਾਂ ਕਿੰਨੀਆਂ ਭੇਜੀਆਂ ਸੀ, ਛੇ ਚਾਦਰਾਂ ਭੇਜੀਆਂ ਸੀ ਮੇਰੇ ਖਿਆਲ 'ਚ ਮੈंने ਆਪਣੀ ਮੰਮੀ ਨੂੰ। ਪਿੱਛੇ ਭੇਜੀਆਂ ਸੀ ਲੋਹੜੀ ਤੋਂ, ਲੋਹੜੀ ਦੇ ਦਿਨਾਂ 'ਚ ਭੇਜੀਆਂ ਸੀ। ਹਾਂ, ਉਦੋਂ ਲੋਹੜੀ ਜਿਹੇ ਦੇ ਦਿਨ ਸੀ, ਉਦੋਂ ਆਪਾਂ ਰੈਂਟ 'ਤੇ ਰਹਿੰਦੇ ਹੁੰਦੇ ਸੀ। ਤਿੰਨ ਚਾਦਰਾਂ ਤਾਂ ਮੈਂ ਭੇਜੀਆਂ ਸੀ ਆਪਣੀ ਮੰਮੀ ਨੂੰ ਅਠਾਰਾਂ ਅਠਾਰਾਂ ਸੌ ਰੁਪਏ ਵਾਲੀਆਂ, ਅਤੇ ਇੱਕ ਚਾਦਰ ਭੇਜੀ ਸੀ ਮੈਂ, ਤਿੰਨ ਚਾਦਰਾਂ, ਦੋ ਪਤਾ ਨਹੀਂ ਤਿੰਨ ਛੇ ਭੇਜੀਆਂ, ਤਿੰਨ ਭੇਜੀਆਂ ਕੋਟਨ ਦੀਆਂ ਹਜ਼ਾਰ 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 ਰੁਪਏ ਵਾਲੀਆਂ, ਦੋ ਚਾਦਰਾਂ ਭੇਜੀਆਂ ਮੈਂ ਤੇਰ੍ਹਾਂ ਤੇਰ੍ਹਾਂ ਸੌ ਰੁਪਏ ਵਾਲੀਆਂ। ਹੁਣ ਮੇਰੇ ਗੱਲ ਕਰਦੀ ਕਰਦੀ ਦੇ ਯਾਦ ਆ ਗਈ, ਇੱਕ ਚਾਦਰ ਭੇਜੀ ਸੀ ਮੈਂ ਮੰਮੀ ਨੂੰ ਅਠਾਰਾਂ ਸੌ ਰੁਪਏ ਵਾਲੀ, ਲੈ ਨਹੀਂ ਰਹੀਆਂ ਸੀ ਉਹ। ਮੈंने ਕਿਹਾ ਕੁਛ ਨਹੀਂ ਹੁੰਦਾ, ਹੁਣ ਤੁਸੀਂ ਮੈਨੂੰ ਟੋਟਲ ਕਰਕੇ ਹੀ ਦੇ ਦਿਓ ਪੈਸੇ, ਕੋਈ ਗੱਲ ਨਹੀਂ ਹੈਗੀ ਹੈਗੀ ਤੁਸੀਂ ਵੀ ਲੈ ਲਵੋ। ਉਹ ਚਾਦਰਾਂ ਭੇਜੀਆਂ ਸੀ ਅਤੇ ਉਹਨਾਂ ਨੇ ਵੀ ਵਿਚਾਰਿਆਂ ਨੇ ਨਾ ਸਾਂਭ ਕੇ ਰੱਖ ਲਈਆਂ ਉਹ ਚਾਦਰਾਂ, ਕਹਿੰਦੇ ਜਦੋਂ ਸਾਡਾ ਘਰ ਬਣੂਗਾ ਨਾ ਉਦੋਂ ਵਿਛਾਵਾਂਗੇ। ਉਹ ਇੰਨੀ ਕੁ ਜ਼ਿਆਦਾ ਵਧੀਆ, ਪਰ ਨਾ ਕਲਰ ਲਾਈਟ ਨੇ। ਉਹ ਮੈਂ ਫੋਰਨ ਭੇਜੀਆਂ ਸੀ, ਉਹਨਾਂ ਨੇ ਨਾ ਫੋਰਨ ਵਾਲਿਆਂ ਨੇ ਮੇਰੇ ਤੋਂ ਮੰਗਵਾਈਆਂ ਸੀ ਅੱਠ ਚਾਦਰਾਂ, ਅਤੇ ਮੈਂ ਜਿਵੇਂ ਕਿ ਉੱਪਰ ਐਕਸਟਰਾ ਪੀਸ ਤਾਂ ਲਿਆਉਣੇ ਹੁੰਦੇ ਆ, ਮੈਂ ਲੈ ਆਈ ਸੀ, ਫਿਰ ਉਹਦੇ 'ਚੋਂ ਬਚ ਗਈਆਂ ਸੀ ਕੁਛ, ਫਿਰ ਹੋਰ ਭੈਣ ਨੂੰ ਭੇਜੀਆਂ, ਕੁਛ ਹੋਰ ਭੈਣ ਨੂੰ ਭੇਜੀਆਂ, ਮੈਂ ਐਕਸਟਰਾ ਪੀਸ ਲਈ, ਅਤੇ ਜਿਹੜੀਆਂ ਮੇਰੇ ਕੋਲ ਛੇ ਬਚ ਗਈਆਂ ਉਹ ਮੈਂ ਆਪਣੀ ਮੰਮੀ ਉਹਨਾਂ ਨੂੰ ਦੇ ਦਿੱਤੀਆਂ, ਮੈਂ ਆਪਣੀ ਭਾਬੀ ਨੂੰ ਭੇਜਤੀਆਂ। ਮੈंने ਕਿਹਾ ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਤੁਹਾਡੇ ਕੰਮ ਆ ਜਾਣਗੀਆਂ। ਅਤੇ ਚਲੋ ਇਸ ਕਰਕੇ, ਅਤੇ ਬਾਕੀ ਆ ਹੁਣ ਗੱਲ ਤਾਂ ਕਰਕੇ ਤੁਹਾਨੂੰ ਸ਼ੇਅਰ ਕੀਤੀ ਹੈ। ਹੁਣ ਇਹਦੇ ਨਾਲ ਦਾ ਇੱਕ ਜੋੜਾ ਨਾ ਮੈਂ ਆਪਣੀ ਭਾਬੀ ਨੂੰ ਜ਼ਰੂਰ ਦਊਂਗੀ, ਕਿਉਂਕਿ ਮੇਰੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਨਾ ਪਿੱਲੋ ਬਹੁਤ ਸਾਰੇ ਹੈਗੇ ਆ। ਮੇਰੇ ਪਿੱਲੋਂ ਦੀ ਤਾਂ ਵਾਰੀ ਵੀ ਨਹੀਂ ਆਉਂਦੀ ਹੈਗੀ, ਕਾਫੀ ਕਾਫੀ ਟਾਈਮ ਬਾਅਦ ਵਾਰੀ ਆਉਂਦੀ ਆ। ਅਤੇ ਪਰ ਫਿਰ ਮੈਂ ਹੁਣ ਆਪਣੀ ਭਾਬੀ ਨੂੰ ਇੱਕ ਜੋੜਾ ਇਹਦੇ ਨਾਲ ਦਾ ਨਾ ਸਾਡੀ ਅਨੂ ਨੂੰ ਜ਼ਰੂਰ ਦਊਂਗੀ, ਸਾਡਾ ਨਾ ਜਿਹੜਾ ਮੇਰਾ ਭਤੀਜਾ। ਆ ਰੁਕ ਜਾ, ਤੁਸੀਂ ਪਾਇਆ ਸ਼ੋਰ।
ਇੰਨਾ ਸ਼ੋਰ ਨਹੀਂ ਮਚਾਇਆ ਕਰਦੇ ਪੁੱਤ, ਸਿਆਣੇ ਬਣੇ ਕਰਦੇ ਹੁੰਦੇ ਆ। ਅੱਛਾ, ਤੇ ਬਾਕੀ ਉਹ ਆ ਨਾ, ਮੈਂ ਉਹਨੂੰ ਬਸ ਉਹ ਨਾ ਹਰ ਟਾਈਮ ਅਨੂ ਅਨੂ ਕਰਦਾ ਰਹਿੰਦਾ, ਇੰਨਾ ਸੋਹਣਾ ਮੂੰਹ ਕਰਕੇ ਕਹੂਗਾ ਅਨੂ। ਆਏ ਨਿੰਮੋ ਵੀ ਕਹਿ ਦਿੰਦਾ, ਮੇਰੀ ਮੰਮੀ ਦਾ ਨਾਮ ਨਾ ਨਿੰਮੋ ਆ, ਤਾਂ ਵੀ ਕਹਿ ਦੂਗਾ ਨਿੰਮੋ ਅਨੂ, ਨਿੰਮੋ ਅਨੂ, ਐਂ ਕਰਦਾ ਰਹਿੰਦਾ ਬਸ, ਉਹ ਬਹੁਤ ਖਰਾਬ ਹੈ। ਚਲੋ ਜੀ, ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ। ਅਕਸ਼ੇ ਆ ਜਾ, ਨਹੀਂ ਮੈਂ ਤਾਂ ਪਕਾਈ ਨਹੀਂ ਹੁੰਦੀ, ਮੈਂ ਥੱਕ ਗਈ ਬਈ ਅੱਜ। ਆਲੂ ਕੱਟ ਰਹੀ ਹਾਂ, ਇੱਕ ਇੱਕ ਕੱਟਿਆ ਪਿਆਜ਼, ਬਰੀਕ ਬਰੀਕ ਕੱਟਿਆ ਆਲੂ। ਮੇਰਾ ਦਿਲ ਕਰ ਰਿਹਾ ਵੀ ਮੈਂ ਚਾਰ ਕੁ ਪਕੌੜੇ ਬਣਾ ਕੇ ਖਾਵਾਂ। ਉਂਝ ਤਾਂ ਮੇਰਾ ਦਿਲ ਸੀ ਵੀ ਅੱਜ ਸ਼ਾਮ ਨੂੰ ਬਣਾਏਂਗੇ ਪਕੌੜੇ। ਮੈंने ਕਿਹਾ ਚੱਲ ਜੇ ਮੇਰਾ ਦਿਲ ਹੋਇਆ ਮੈਂ ਸ਼ਾਮ ਨੂੰ ਫਿਰ ਬਣਾ ਲੂੰ, ਨਾਲੇ ਤੇਰੇ ਪਾਪਾ ਵੀ ਖਾ ਲੈਣਗੇ। ਇਹਦੇ ਪਾਪਾ ਨਾ ਜਾਂ ਤਾਂ ਬ੍ਰੈਡ ਖਾ ਬ੍ਰੈਡ ਵਾਲੇ ਪਕੌੜੇ ਖਾ ਕੇ ਰਾਜੀ ਆ, ਜ਼ਿਆਦਾ ਨਹੀਂ, ਬਸ ਇੱਕ ਦੋ ਪੀਸ। ਤਲਿਆ ਵਾ ਤਾਂ ਉਹਨਾਂ ਨੂੰ ਬਿਲਕੁਲ ਮਾਫ ਨਹੀਂ ਹੈਗਾ। ਤਲਿਆ ਵਾ ਤਾਂ ਵੈਸੇ ਸ਼ੁਰੂ ਤੋਂ ਹੀ ਨਹੀਂ ਖਾਂਦੇ। ਜਦੋਂ ਦਾ ਮੇਰਾ ਵਿਆਹ ਹੋਇਆ ਉਦੋਂ ਦਾ ਇਹਦੇ ਪਾਪਾ ਤਲਿਆ ਫਲਿਆ ਜਾਂ ਬਹੁਤ ਘੱਟ ਖਾਂਦੇ ਆ। ਉਸ ਤੋਂ ਬਾਅਦ ਤਾਂ ਬਿਲਕੁਲ ਹੀ ਜਿਵੇਂ ਹਲਵਾ ਹੋ ਗਿਆ, ਇਹਦੇ ਪਾਪਾ ਹਲਵਾ ਬਿਲਕੁਲ ਨਹੀਂ ਖਾਂਦੇ ਹੈਗੇ। ਹੋਰ ਕਿੰਨੀਆਂ ਚੀਜ਼ਾਂ ਤਲੀਆਂ ਵੀ ਨਹੀਂ ਖਾਂਦੇ, ਪਰ ਤਕਰੀਬਨ ਸਾਰਾ ਸਾਵਣ ਨਿਕਲ ਗਿਆ, ਮੈंने ਬਣਾਏ ਵੀ ਨਹੀਂ ਹੈਗੇ। ਹੁਣ ਮੇਰਾ ਜੀ ਕਰ ਰਿਹਾ, ਮੈਂ ਕਿਹਾ ਚਲ ਬਣਾਈ ਲਵਾਂ। Sanjna ਨੇ ਬਣਾਈ ਤੀ ਰੋਟੀ, ਦੇਖੇ ਇੱਕ ਰੋਟੀ ਇਹਦੇ ਤੇ ਹੀ ਰੱਖਤੀ, ਲੱਗ ਰਿਹਾ ਦੋ ਆ। ਉਹ ਹਾਂ ਦੋ ਆ, ਮੈਂ ਕਿਹਾ ਕਿਤੇ ਇੱਕ ਹੈ, ਦੋ ਰੋਟੀਆਂ। ਆਏਗੀ ਗਊ ਮਾਤਾ, ਦੇਖੀ ਚੱਲ ਰਹੀ ਹੈ ਬਾਹਰ, ਪਾ ਦੇਂਗੇ ਮਾਤਾ ਰਾਣੀ ਨੂੰ। ਲਾ ਦੇ ਪੁੱਤ, ਜਦ ਠੰਡ ਲੱਗੂਗੀ ਫਿਰ ਬੰਦ ਕਰਵਾ ਦੂਗੀ। ਚਲੋ ਜੀ ਆਪਾਂ ਬਣਾਉਂਦੇ ਆ। ਇੱਕ ਪਿਆਜ਼ ਕੱਟਿਆ ਦੇ ਨੀਚੇ ਆ, ਆਲੂਆਂ ਦੇ ਨੀਚੇ ਆ ਪਿਆਜ਼ ਚ ਦਬਿਆ, ਬਹੁਤ ਦਬਿਆ ਪਿਆ। ਤੇ ਹਾਂ ਬਣਾਉਂਦੇ ਆ, ਤਿੰਨ ਆਲੂ ਕੱਟੇ ਆ। ਲੈ ਮੈਂ ਹੁਣ ਅਕਸ਼ੇ ਨੇ ਟਿਊਸ਼ਨ ਜਾਣਾ, ਫਟਾਫਟ ਅਕਸ਼ੇ ਵੀ ਖਾ ਜੀਗਾ ਪਕੌੜੇ। ਲਓ ਜੀ ਰੱਖ ਤੇ ਪਕੌੜੇ ਬਣਨੇ, ਮੈਂ ਕਿਹਾ ਚਲ ਬਣਾ ਲਈਏ, ਜੀ ਜਾ ਕਰ ਰਿਹਾ ਤਾਂ। ਆਲੂ ਤਾਂ ਜ਼ਿਆਦੇ ਪਾ ਲਏ ਕਿਉਂਕਿ ਬੱਚੇ ਆਲੂ ਵਾਲੇ ਉਹ ਖੁਸ਼ ਹੈ ਖਾ ਕੇ, ਇਹਨਾਂ ਨੂੰ ਪਿਆਜ਼ ਵਾਲੇ ਹੁਣ ਤਾਂ ਖਾ ਵੀ ਲੈਂਦੇ ਆ, ਪਰ ਆਲੂ ਵਾਲੇ ਜ਼ਿਆਦਾ ਵਧੀਆ ਲੱਗਦੇ ਆ। ਮੈਂ ਕਿਹਾ ਚਲ ਬਣਾ ਲੈਂਦੇ ਆ ਹਨਾ, ਸਗੋਂ ਬਹਾਨੇ ਸਿਰ ਦੇਖਿਆ ਜਾਂਦਾ ਡੱਬੇ ਦਾ ਕੋਈ ਰਾਸ਼ਨ ਰੂਸ਼ਨ ਵੀ ਜੇ ਘੱਟ ਹੋਵੇ। ਹੁਣ ਮੈਂ ਸੋਚ ਰਹੀ ਸੀ, ਮੈਂ ਕਿਹਾ ਚੱਲ ਹੁਣ ਜਿੱਦਣ ਜਾਊਂਗੀ, ਕਿਉਂਕਿ ਹੁਣ ਰਹਿ ਗਏ ਹਫਤਾ ਦਸ ਦਿਨ, ਭਾਦੋਂ ਵੀ ਚੜ੍ਹ ਜਾਣੀ ਆ, ਫਿਰ ਭਾਦੋਂ ਦੇ ਵਿੱਚ ਆਪਾਂ ਕੜੀ ਕੁੜੀ ਵੀ ਬਣਾਵਾਂਗੇ। ਸਾਰੇ ਸਾਉਣ ਆਪਾਂ ਕੜੀ ਤਾਂ ਬਣਾਉਂਦੇ ਨਹੀਂ ਹੈਗੇ। ਸਾਡੇ ਉੱਧਰ ਪਿੰਡਾਂ ਵੱਲ ਵੀ ਕੋਈ ਨਹੀਂ ਤਕਰੀਬਨ ਮੈਂ ਦੇਖਿਆ ਕੋਈ ਬਣਾਉਂਦਾ ਨਹੀਂ ਹੁੰਦਾ ਸੀ ਸਾਉਣ ਦੇ ਵਿੱਚ ਕੜੀ। ਆਪਾਂ ਵੀ ਇੱਥੇ ਵੀ ਨਹੀਂ ਬਣਾਉਂਦੇ ਹੈਗੇ ਕੜੀ ਬਿਲਕੁਲ ਵੀ। ਅਕਸ਼ੇ ਦਾ ਵੀ ਟਾਈਮ ਹੋ ਗਿਆ ਨਾ ਟਿਊਸ਼ਨ ਦਾ, ਕਹਿੰਦਾ ਚੱਲ ਮੰਮੀ ਮੈਂ ਖਾਈ ਜਾਊਂਗਾ। ਮੈਂ ਕਿਹਾ ਹਾਂ ਖਾ ਲਈ ਪੁੱਤ। ਚਲੋ ਜੀ ਬਣਾਈਏ ਆਪਾਂ ਪਕੌੜੇ। ਅਨਾਰਦਾਨਾ ਨਹੀਂ ਹੈਗਾ ਮੇਰੇ ਕੋਲ, ਅਨਾਰਦਾਨਾ ਉਹ ਨਾ ਜਦ ਮੈਂ ਆਪਣੇ ਪੇਕੇ ਜਾਊਂਗੀ ਨਾ ਫੇਰ ਲੈ ਕੇ ਆਉਂਗੀ। ਮੇਰੇ ਪਾਪਾ ਜੀ ਉਹਨਾਂ ਕੋਲ ਪਿਆ ਹੁੰਦਾ, ਉਹ ਵਧੀਆ ਲੱਗਦਾ ਵਿੱਚ ਐਂ ਪਾਇਆ ਵਾ। ਜਦ ਮੈਂ ਛੋਟੀ ਜਿਹੀ ਹੁੰਦੀ ਸੀ ਨਾ, ਮੇਰੇ ਪਾਪਾ ਜੀ ਵਿਆਹ ਹਾਂ ਤੇ ਸਾਈਆਂ ਸੂਈਆਂ ਤੇ ਜਿਵੇਂ ਜਾਂਦੇ ਹੁੰਦੇ ਤੇ ਵਿਆਹ ਪਕਾਉਣ, ਉਦੋਂ ਮੈਂ ਪੁੱਛਦੀ ਹੁੰਦੀ ਤੀ, ਜਿਹੜੇ ਮੇਰੇ ਪਾਪਾ ਜੀ ਪਕੌੜੇ ਲੈ ਕੇ ਆਉਂਦੇ ਹੁੰਦੇ ਤੇ ਪੁੱਛਦੀ ਹੁੰਦੀ ਸੀ ਵੀ ਪਾਪਾ ਜੀ, ਜਿਹੜੇ ਤੁਸੀਂ ਆਹ ਵੀ ਇਹ ਦਾਣੇ ਜਾਨੇ ਕਿ ਗੱਠ ਜਿਹੀ ਆਉਂਦੀ ਹੈ, ਉਦੋਂ ਛੋਟੀ ਸੀ, ਵੀ ਉਹ ਕਿਆ ਹੁੰਦੀ ਆ ਹਨਾ ਉਹਦੇ ਵਿੱਚ ਪਕੌੜੇ ਵਿੱਚ। ਫਿਰ ਮੇਰੇ ਪਾਪਾ ਜੀ ਉਦੋਂ ਕਹਿੰਦੇ ਹੁੰਦੇ ਸੀ, ਕਹਿੰਦੇ ਉਹ ਹੁੰਦੀ ਆ ਉਹ ਵੀ ਹਾਂ ਅਨਾਰਦਾਨਾ ਹੁੰਦਾ। ਫਿਰ ਉਹਨੇ ਤਾਂ ਜਾੜ ਜਿਹੀ ਚ ਚੱਬਦੇ ਹੁੰਦੇ ਸੀ, ਚੱਬਿਆ ਨਹੀਂ ਜਾਂਦਾ ਹੁੰਦਾ ਤਾਂ ਇੰਨਾ ਉਹ ਲੱਗਦਾ ਹੁੰਦਾ ਤਾਂ। ਸਿਰ ਨਹਾ ਲਈ ਸੀ ਅੱਜ, ਬਸ ਸਫਾਈਆਂ, ਕੱਪੜੇ ਧੋਏ। ਅੱਜ ਤਾਂ ਬਹੁਤ ਰੱਬ ਨੇ ਸਵੇਰ ਦੇ ਨੇ ਨਾ ਕਰਾਈ ਪਈ ਆ। ਦੋ ਵਾਰੀ ਤਾਂ ਉਹ ਕਰ ਲਏ ਕੱਪੜੇ, ਤਾਰ ਲਏ, ਫਿਰ ਪਾ ਕੇ ਆਏ, ਫਿਰ ਫਿਰ ਆ ਗਿਆ ਮੀਂਹ। ਹੁਣ ਅਸੀਂ ਤਾਰ ਕੇ ਰੱਖੇ ਪਏ ਆ। ਹੁਣ ਮੈਂ ਦੁਬਾਰਾ ਨੂੰ ਮਸ਼ੀਨ ਦੇ ਵਿੱਚ ਨਾ ਨਿਚੋੜ ਕੇ ਚੰਗੀ ਤਰ੍ਹਾਂ ਪਾਈਪ ਲਗਾ ਦੂੰਗੀ, ਆਪੇ ਡਰਾਇਰ ਹੋ ਜਾਣਗੇ। ਬਸ ਪੁੱਤ, ਕਰ ਪਲੇਟ ਲੈ, ਫਿਰ ਆਪਣੇ ਆਪੇ ਡਰਾਇਰ ਹੋ ਜਾਣਗੇ, ਫਿਰ ਕੱਢ ਦੂੰਗੀ। ਥੋੜਾ ਸੁੱਕ ਜੇ ਜਾਣਗੇ, ਕਾਫੀ ਕੱਪੜੇ ਉਹ ਹੋ ਗਏ। ਲੈ ਕਰ ਪਲੇਟ, ਪਾਉਂਗੀ ਤੈਨੂੰ ਪਕੌੜੇ। ਆ ਪਈ ਆ, ਆ ਪਈ ਆ। ਆ ਕਾਹਦੇ ਲਈ ਆ? ਸੁੱਚੀ ਹੈ ਨਾ, ਕਿਸ ਚੀਜ਼ ਦੀ ਆ? ਦੇ ਲੈ, ਸਾਫ਼ ਕਰ ਦੂੰਗੀ। ਚਟਣੀ ਪਾ ਲੈਣੀ। ਇੱਕ ਵਾਰ ਦੀ ਗੱਲ ਤੁਹਾਨੂੰ ਦੱਸਦੀ ਹਾਂ ਜੀ, ਉਦੋਂ ਆਪਾਂ ਛੋਟੇ ਤਾਂ ਹੁੰਦੇ ਸੀ ਬਹੁਤ, ਪਰ ਨਾ ਹਰੇਕ ਚੀਜ਼ ਦਾ ਸ਼ੁਰੂ ਤੋਂ ਹੀ ਸ਼ੌਂਕ ਬਹੁਤ ਹੈ ਮੈਨੂੰ, ਖਾਸ ਕਰਕੇ ਪਕੌੜਿਆਂ ਦਾ ਸ਼ੁਰੂ ਤੋਂ ਬਹੁਤ ਜ਼ਿਆਦਾ ਸ਼ੌਂਕ ਹੈ, ਬਣਾਉਣ ਦਾ ਵੀ ਤੇ ਖਾਣ ਦਾ ਵੀ। ਤੇ ਕਦੇ ਵੈਸੇ ਨਾ ਮੈਨੂੰ ਇੱਕ ਗੱਲ ਜਾਂ ਮੈਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ, ਮੈਂ ਕਦੇ ਇਕੱਲੀ ਬਣਾ ਕੇ ਚੀਜ਼ ਨਹੀਂ ਖਾਈ ਹੈਗੀ। ਮੈਨੂੰ ਸ਼ੇਅਰ ਕਰਕੇ ਖਾਣ ਦੀ ਬਹੁਤ ਆਦਤ ਹੈ ਸ਼ੁਰੂ ਤੋਂ ਹੀ। ਮੈਨੂੰ ਇਹ ਹੁੰਦਾ ਵੀ ਮੈਂ ਬਣਾਵਾਂ ਔਰ ਸਾਰੇ ਖਾਣ, ਹਨਾ, ਫਿਰ ਕਿੰਨਾ ਵਧੀਆ ਲੱਗਦਾ ਵੀ ਨਾਲ ਤਾਂ ਚੀਜ਼ ਵੀ ਸਵਾਦ ਲੱਗਦੀ ਹੈ ਔਰ ਨਾਲੇ ਮਜ਼ਾ ਵੀ ਬਹੁਤ ਆਉਂਦਾ, ਮਤਲਬ ਕਿ ਉਹਦੇ 'ਚ ਸਕੂਨ ਜਿਹਾ ਤੇ ਦਿਲ ਨੂੰ ਹਨਾ ਬਹੁਤ ਕੁਛ ਦਿਲ ਨੂੰ ਮਿਲਦਾ ਜਿਹਾ ਜਦੋਂ ਐਵੇਂ ਸ਼ੇਅਰ ਕਰਕੇ ਖਾਣ ਨਾਲ। ਅਸੀਂ ਨਾ ਤਿੰਨ ਸਹੇਲੀਆਂ ਹੁੰਦੀਆਂ ਤੀਆਂ, ਅਸੀਂ ਤਿੰਨ ਸਹੇਲੀਆਂ ਹੁੰਦੀਆਂ ਤੀਆਂ। ਇੱਕ ਨੇ ਲਿਆਂਦਾ ਬੇਸਣ, ਇੱਕ ਨੇ ਆਲੂ ਪਿਆਜ਼ ਲਿਆਂਦੇ, ਇੱਕ ਨੇ ਵਿਚਾਰੀ ਨੇ ਜਗ੍ਹਾ ਦੇਤੀ ਵੀ ਲੈ ਇੱਥੇ ਬਣਾ ਲਓ, ਮਾਵਾਂ ਤਾਂ ਹੈ ਨਹੀਂ ਘਰ, ਪਤਾ ਨਹੀਂ ਸਾਡੀਆਂ ਮਾਵਾਂ ਕਿੱਥੇ ਗਈਆਂ ਹੋਈਆਂ ਸੀ ਉਸ ਦਿਨ, ਹੈ ਨਹੀਂ ਸੀ। ਅਸੀਂ ਕਿਆ ਕਰਿਆ, ਗਿੱਠੀ ਬਾਲੀ, ਇੱਕ ਟੁੱਟੀ ਫੁੱਟੀ ਜਿਹੀ ਗਿੱਠੀ ਪਈ ਸੀ ਮੇਰੀ ਸਹੇਲੀ ਉਹਨਾਂ ਦੇ ਵਿਹੜੇ ਦੇ ਵਿੱਚ। ਇਹ ਗੱਲ ਘੱਟੋ ਘੱਟ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ, ਇਹ ਗੱਲ ਨਾ
ਤੀਹ ਚਾਲੀ ਸਾਲ।
ਇਹ ਸਤਾਈ ਕੁ ਸਾਲ ਪਹਿਲਾਂ ਦੀ ਗੱਲ ਹੈ। ਹਾਂ, ਸਤਾਈ ਸਤਾਈ ਅਠਾਈ ਸਾਲ ਪਹਿਲਾਂ ਦੀ ਗੱਲ ਹੈ। ਹਾਂ, ਹਾਂਜੀ, ਸਤਾਈ ਅਠਾਈ ਸਾਲ ਪਹਿਲਾਂ ਦੀ ਗੱਲ ਹੈ। ਗੈਸ ਚੁੱਲ੍ਹੇ ਤਾਂ ਹੁਣ ਹੈਗਾ ਸੀ, ਸਾਡੇ ਘਰ ਤਾਂ ਹੈਗਾ ਸੀ, ਦੋ ਸਹੇਲੀਆਂ ਦੇ ਘਰ ਹੈਗਾ ਸੀ, ਇੱਕ ਸਹੇਲੀ ਦੇ ਘਰ ਬਾਅਦ ਚ ਲਿਆਂਦਾ ਸੀ ਵਿਚਾਰਿਆਂ ਨੇ, ਉਹਨਾਂ ਨੇ ਬਾਅਦ ਚ ਲਿਆਂਦਾ ਸੀ।
ਉਹਨਾਂ ਨੇ।
ਮਾਸੀ ਉਹਨਾਂ ਨੇ। ਤੇ ਫਿਰ ਮੈਨੇ ਮੈਂ ਕਿਆ ਕਰਿਆ, ਚਾਹੇ ਗੈਸ ਚੁੱਲ੍ਹਾ ਹੁੰਦਾ ਵੀ ਤਾਂ ਵੀ ਨਹੀਂ, ਗੈਸ ਚੁੱਲ੍ਹੇ ਪਰ ਤਾਂ ਬਣਾਉਣਾ ਸੀ, ਤਾਂ ਵੀ ਅਸੀਂ ਗੈ ਉਹਦੇ ਪਰ ਬਣਾਉਣਾ ਸੀ ਚੁੱਲ੍ਹੇ 'ਤੇ ਹੀ। ਮੈਂ ਫਟਾਫਟ ਉਹ ਇੱਕ ਉਹਨੇ ਜਿਹੜੀ ਮੇਰੀ ਸਹੇਲੀ ਸੀ, ਉਹਨੇ ਫਟਾਫਟ ਗਿੱਠੀ ਬਾਲੀ, ਐਨ ਸੋਹਣੀ ਆਂਚ ਕਰੀ, ਕੜਾਹੀ ਲਿਆਂਦੀ, ਤੇਲ ਲਿਆਂਦਾ, ਥੋੜਾ ਥੋੜਾ ਜਿਹੋ ਜਿਹਾ ਘਰ ਦੇ ਵਿੱਚ ਜਿੰਨਾ ਜਿੰਨਾ ਕੁ ਰਾਸ਼ਨ ਹੈਗਾ ਸੀ, ਉਵੇਂ ਇਕੱਠਾ ਕਰਕੇ ਫਟਾਫਟ ਫਿਰ ਮੈਂ ਬਣਾਏ, ਜਿਹੇ ਜਿਹੇ ਮੇਰੇ ਤੇ ਬਣੇ ਕੱਚੇ ਪੱਕੇ ਜੇ, ਉਹਦੇ ਵਿੱਚ ਬਣਾ ਲਏ ਸੀ। ਛੋਟੀ ਜਿਹੀ ਕੜਾਹੀ ਜੀ ਸੀ ਇੱਕ ਸਾਡੇ ਕੋਲ, ਘਸੀ ਜੀ, ਉਹ 'ਚ ਬਣਾਏ ਔਰ ਫਿਰ ਜਿਹੜਾ ਆਨੰਦ ਆਇਆ ਉਹ ਵੱਖਰਾ ਰਿਹਾ ਖਾਣ ਦਾ। ਤੇ ਜਿਹੜੀਆਂ ਉਹ ਅੱਜ ਅੱਜ ਅਭੁੱਲ ਯਾਦਾਂ ਹੋ ਗਈਆਂ, ਉਹ ਸਭ ਨਾਲੋਂ ਯਾਦਗਾਰ ਹੋ ਗਈਆਂ। ਇੱਕ ਕਹਿੰਦੇ ਨੇ ਇਤਿਹਾਸ ਦੇ ਪੰਨੇ ਤੇ ਲਿਖਣ ਵਾਲੀਆਂ ਗੱਲਾਂ ਤਾਂ ਜੀ ਸਭ ਦੀਆਂ ਮੇਰੀਆਂ, ਮੈਂ ਨਹੀਂ ਕਹਿ ਰਹੀ ਕਿ ਮੇਰੀਆਂ ਇਕੱਲੀ ਦੀਆਂ ਨਾ, ਜੋ ਪਿੱਛੇ ਸਾਰੇ ਜਿੰਨੇ ਵੀ ਸਖੀਆਂ ਸਹੇਲੜੀਆਂ ਹੋ ਗਈਆਂ ਹੈ ਨਾ, ਜਿੰਨੇ ਵੀ ਕੋਈ ਮਹਾਂਪੁਰਸ਼ ਹੋ ਗਏ, ਉਹ ਗੱਲਾਂ ਬਾਤਾਂ ਹੋ ਗਈਆਂ, ਪ੍ਰੇਮ ਭਾਵਨਾ ਦੀਆਂ ਹੋ ਗਈਆਂ, ਇੱਜ਼ਤ ਮਾਣ ਦੀਆਂ ਹੋ ਗਈਆਂ ਸਾਰੀਆਂ, ਇਹ ਸਾਰੀਆਂ ਗੱਲਾਂ ਬਹੁਤ ਮਤਲਬ ਕਿ ਪਿਆਰ ਮੁਹੱਬਤ ਦੀਆਂ ਹੁੰਦੀਆਂ, ਹੈ ਨਾ ਜੀ। ਲਓ ਜੀ, ਮੈਂ ਨਾ ਜੀ ਗਈ ਦੁੱਧ ਲੈਣ। ਪਹਿਲਾਂ ਮੇਰਾ ਜੀ ਕਰ ਰਿਹਾ ਵੀ ਮੈਂ ਨਾ ਅੱਜ ਬਲੌਗ ਬਣਾਵਾਂ ਬਾਹਰ ਇਸ ਤਰ੍ਹਾਂ ਹੀ ਕੈਮਰਾ ਲੈ ਕੇ ਜਾਂਦੀ ਦਾ, ਪਰ ਕੋਈ ਵੈਸੇ ਧਰਮ ਹੈ ਨਹੀਂ ਇਸ ਤਰ੍ਹਾਂ ਜਾਣ ਦਾ। ਮੈਂ ਦੁੱਧ ਲੈ ਕੇ ਆਈ, ਤੁਹਾਨੂੰ ਵੀ ਨਵੀਂ ਖਬਰ ਸੁਣਾਵਾਂ ਤੇ ਮੈਂ ਆਪ ਵੀ ਸੁਣ ਕੇ ਆਈ ਹਾਂ ਨਵੀਂ ਖਬਰ। ਦੁੱਧ ਲੈ ਕੇ ਆਈ ਹਾਂ, ਇੱਥੇ ਨਾਲ ਹੀ ਆਂਟੀ ਉਹਨਾਂ ਦੇ ਲਾਇਆ ਹੋਇਆ, ਬਹੁਤ ਨਾਈਸ ਨੇ ਆਂਟੀ ਉਹਨਾਂ ਜਿਨ੍ਹਾਂ ਦੇ ਮੈਨੇ ਦੁੱਧ ਲਾਇਆ ਹੋਇਆ। ਕਹਿੰਦੇ ਵੀ ਗੱਲਾਂ ਕਰ ਰਹੇ ਆਪਸ ਦੇ ਵਿੱਚ ਸਾਰੇ ਜਾਣੇ ਬੈਠੇ, ਐ ਹੋ ਗਿਆ, ਐ ਹੋ ਗਿਆ। ਮੈਂ ਕਿਹਾ ਮੈਨੂੰ ਵੀ ਦੱਸ ਦਿਓ ਆਂਟੀ ਕਿਆ ਹੋ ਗਿਆ, ਮੈਨੂੰ ਵੀ ਕੋਈ ਖਬਰ ਪਤਾ ਦੱਸ ਦਿਓ ਕੀ ਗੱਲ ਕਰ ਰਹੇ ਹੋ। ਕਹਿੰਦੇ ਬੇਟੇ ਕਿਆ ਦੱਸੀਏ, ਚੁਕੰਨੇ ਸੋਇਆ ਕਰੋ, ਚੁਕੰਨੇ ਰਿਹਾ ਕਰੋ, ਚੋਰੀ ਹੋ ਗਈ ਸਾਡੇ ਬਿਲਕੁਲ ਨਾਲ ਹੀ ਹੈ, ਸੀਮਿੰਟ ਵਾਲੀ ਹੈ, ਸੀਮਿੰਟ ਵਾਲੇ ਦੀ ਦੁਕਾਨ ਦੇ ਵਿੱਚ ਅੰਦਰ ਵੜੇ ਪੰਜ ਬੰਦੇ ਅੱਜ ਦੁਪਹਿਰੇ ਅੰਦਰ ਵੜੇ, ਦੋ ਇੱਧਰ ਖੜ ਗਏ, ਇਕੱਲਾ ਸੀਮਿੰਟ ਵਾਲਾ ਕੁਰਸੀ ਦੇ ਉੱਪਰ ਬੈਠਾ ਸੀ। ਚਲੋ ਆਪਣੀ ਦੁਕਾਨ ਦੇ ਵਿੱਚ ਕਈ ਵਾਰੀ ਦੋ ਬੰਦੇ ਵੀ ਹੁੰਦੇ ਨੇ, ਕਈ ਵਾਰੀ ਇੱਕ ਬੰਦਾ ਵੀ ਹੁੰਦਾ ਹੈ। ਤੇ ਚਲੋ ਬੈਠਿਆ, ਦੋ ਬੰਦੇ ਤਾਂ ਉਹਦੇ ਪਿੱਛੇ ਆ ਕੇ ਖੜ ਗਏ, ਦੋ ਇਸ ਸਾਈਡ ਆ ਕੇ ਖੜ ਗਏ ਤੇ ਦੋ ਇੱਧਰਲੀ ਸਾਈਡ ਆ ਕੇ, ਦੋ ਇੱਕ ਪਿੱਛੇ ਖੜ ਗਏ, ਦੋ ਇੱਧਰ ਖੜ ਗਏ, ਦੋ ਇੱਧਰ ਖੜ ਗਏ, ਯਾਨੀ ਕਿ ਪੰਜ ਬੰਦੇ ਆ ਕੇ ਖੜ ਗਏ। ਤੇ ਕਹਿੰਦੇ ਕੱਢ ਤੇਰੀ ਜੇਬ ਦੇ ਵਿੱਚ ਕਿਆ ਕਿਆ ਹੈਗਾ ਏ। ਲੈ ਅੱਜ ਦੁਪਹਿਰ ਦੀ ਗੱਲ ਆ, ਬਿਲਕੁਲ ਸਾਡੇ ਮਹੱਲੇ ਦੀ ਉਹ। ਕਹਿੰਦੇ ਕੱਢ ਤੇਰੀ ਜੇਬ 'ਚ ਕਿਆ ਕਿਆ ਏ। ਉਹ ਕਹਿੰਦੇ ਵੀ ਆਹੀ ਆ, ਕਹਿੰਦੇ ਥੋੜੇ ਬਹੁਤੇ ਵੀ ਹੁੰਦੇ ਆ, ਚਲੋ ਹਜ਼ਾਰ ਦੋ ਹਜ਼ਾਰ। ਕਹਿੰਦਾ ਹਜ਼ਾਰ ਦੋ ਹਜ਼ਾਰ ਨਹੀਂ, ਬਾਕੀ ਹੈ ਤਾਂ ਦੇਖੋ ਚਲੋ ਕਿਸੇ ਭੇਤੀ ਦਾ ਕੰਮ, ਬਾਕੀ ਪਰ ਬਹੁਤ ਬੁਰੀ ਗੱਲ ਹੈ ਨਾ, ਹਨਾ। ਤੇ ਕਹਿੰਦਾ ਵੀ ਕੱਢ ਤੇਰੀ ਜੇਬ 'ਚ ਕਿਆ ਏ। ਚਲੋ ਉਹਨਾਂ ਨੇ ਉਹ ਵਿਚਾਰੇ ਕੋਲ ਦੇਖੋ ਉਸ ਟਾਈਮ ਤਾਂ ਬੰਦਾ ਘਬਰਾ ਹੀ ਜਾਂਦਾ, ਜੇ ਉਹਨਾਂ ਕੋਲ ਕੋਈ ਹਥਿਆਰ ਹੋਊਗਾ ਤਾਂ ਵੀ, ਨਹੀਂ ਹੋਊਗਾ ਤਾਂ ਕੋਈ ਪਤਾ ਨਹੀਂ ਚੱਲਦਾ, ਕੋਈ ਕਹਿੰਦੇ ਗਲਾ ਹੀ ਘੋਟਦੇ, ਕੁਛ ਕਰਦੇ, ਕੁਛ ਨਹੀਂ ਪਤਾ ਚੱਲਦਾ ਹੈਗਾ। ਤੇ ਚਲੋ ਜੀ ਉਹਨਾਂ ਨੇ ਕਿਆ ਕਰਿਆ, ਪੰਜ ਆਪਣਾ ਉਹਦੀ ਜੇਬ 'ਚ ਹੈਗਾ ਸੀ ਵੀਰ ਜੀ ਦੇ ਪੱਚੀ ਹਜ਼ਾਰ ਰੁਪਈਆ। ਉਹਨੇ ਕਿਆ ਕਰਿਆ ਜੀ, ਕੱਢ ਕੇ ਆਪਣੀ ਜਾਨ ਬਚਾਉਣ ਦੇ ਮਾਰੇ ਨੇ ਉਹਨਾਂ ਦੀ ਥੈਲੀ ਪਰ ਰੱਖਤਾ ਪੱਚੀ ਹਜ਼ਾਰ ਰੁਪਈਆ। ਕਹਿੰਦਾ ਲਓ ਜੀ ਮੇਰੇ ਕੋਲ ਤਾਂ ਆਹੀ ਆ। ਕਹਿੰਦਾ ਹੋਰ ਕੁਛ ਹੋ ਵੀ ਕੱਢ ਲਓ। ਕਹਿੰਦਾ ਨਾ ਜੀ ਹੁਣ ਤਾਂ ਬਿਲਕੁਲ ਜੇਬਾਂ ਖਾਲੀ ਹੋ ਗਈਆਂ। ਕਹਿੰਦਾ ਚੱਲ ਤੈਨੂੰ ਬਖਸ਼ਿਆ ਦੇ। ਉਹ ਤਾਂ ਜੀ ਮੋਟਰਸਾਈਕਲ ਦੋ ਬਾਹਰ ਹੋਰ ਵੀ ਸਟਾਰਟ ਕਰੀ ਖੜੇ ਤੇ ਉਹ ਤਾਂ ਉਹ ਗਏ, ਉਹ ਗਏ, ਨਾ ਕੋਈ ਨੰਬਰ ਪਲੇਟ ਪੜਨ ਦਿੱਤੀ, ਨਾ ਕੁਛ ਲੈਣਾ ਨਾ ਦੇਣਾ, ਆਪਦਾ ਚੱਕ ਕੇ ਪੱਚੀ ਹਜ਼ਾਰ ਰੁਪਏ ਲੈ ਕੇ ਫਰਾਰ ਗਏ। ਉਹ ਤਾਂ ਉਹ ਗਏ ਉੱਡੇ ਉੱਡੇ, ਨਾ ਦਿਖੇ ਨਾ ਦਿਖੇ ਜੀ। ਚਲੋ ਜੀ, ਆਹ ਹੈ ਅੱਜ ਦੀ ਵਾਰਦਾਤ, ਨਵੀਂ ਖਬਰ ਮੈਂ ਸੁਣ ਕੇ ਆਈ ਹਾਂ ਤੇ ਨਵੀਂ ਖਬਰ ਮੈਂ ਤੁਹਾਨੂੰ ਸੁਣਾਤੀ। ਤੇ ਅੱਜ ਥੋੜੇ ਦਿਨ ਪਹਿਲਾਂ ਮੇਰੀ ਭੂਆ ਦੀ ਬਾਲੀ ਵੀ ਕੱਢ ਲਈ ਸੀ, ਉਹ ਤਾਂ ਮੇਰੇ ਤੁਹਾਨੂੰ ਯਾਦ ਨਹੀਂ ਰਹੀ ਹੈਗੀ ਦੱਸਣੀ, ਸ਼ਾਇਦ ਦੱਸੀ ਸੀ ਬਲੌਗ ਦੇ ਵਿੱਚ, ਸ਼ਾਇਦ ਦੱਸੀ ਨਹੀਂ ਸੀ। ਮੇਰੀ ਭੂਆ ਵੀ ਆ ਰਹੀ ਸੀ ਬਨੂੜ ਦੇ, ਬਨੂੜ ਟੱਪ ਕੇ ਮੇਰੀ ਭੂਆ ਦੀ ਬਾਲੀ ਖਿੱਚ ਲਈ, ਮੇਰੀ ਸਖੀ ਭੂਆ ਦੀ, ਮੇਰੇ ਪਾਪਾ ਜੀ ਦੀ ਖਬਰ ਨੂੰ ਆ ਰਹੇ ਸੀ ਤੇ ਮੇਰੀ ਭੂਆ ਦੀ ਬਾਲੀ ਕੱਢ ਲਈ। ਇੱਕ ਬਾਲੀ ਹੈਗੀ ਆ ਵਿਚਾਰੀ ਦੇ ਪਾਈ ਹੋਈ, ਇੱਕ ਕੱਢ ਕੇ ਲੈ ਗਏ ਉਹਨੇ, ਦੂਜੀ ਵੀ ਕੱਢ ਉਹਨੇ ਕਿਆ ਕਰਿਆ, ਰੌਲਾ ਵੀ ਨਹੀਂ ਪਾਇਆ ਹੈਗਾ। ਕਹਿੰਦੀ ਫਿਰ ਐ ਨਹੀਂ ਨਾ ਪਤਾ ਲੱਗਦਾ ਹੈਗਾ ਇਹ ਦੋ ਬੰਦੇ ਨੇ ਕਿ ਦੋ ਇਹਨਾਂ ਦੇ ਮਗਰ ਹੋਰ ਨੇ, ਕਦੋਂ ਉਦੋਂ ਵੀ ਮਗਰ ਨੇ, ਕੋਈ ਪਤਾ ਨਹੀਂ ਚੱਲਦਾ ਹੈਗਾ। ਤੇ ਆਹ ਗੱਲਾਂ ਅੱਜ ਕੱਲ੍ਹ ਵਾਰਦਾਤਾਂ, ਇੰਨੀ ਭੁੱਖਮਾਰੀ ਚੱਲ ਰਹੀ ਆ, ਕੰਮ ਕਾਰ ਕਰਦੇ ਕੋਈ ਹੈ ਨਹੀਂ ਜੀ, ਇੱਦਾਂ ਹੀ ਬਸ ਦੁਨੀਆ ਨੂੰ ਲੁੱਟ- ਲੁੱਟਣ ਲੁਟਾਉਣ ਤੇ ਲੱਗੀ ਹੋਈ ਆ ਦੁਨੀਆ ਵੀ, ਬਸ ਲੁੱਟ ਲਓ ਜਿੰਨਾ ਲੁੱਟਿਆ ਜਾਂਦਾ। ਪਰ ਡਰ ਬਹੁਤ ਜ਼ਿਆਦਾ ਲੱਗਦਾ, ਬਹੁਤ ਜ਼ਿਆਦਾ। ਤੇ ਹੁਣ ਕਿਆ ਕਰੀਏ ਜੀ, ਬਸ ਚਲੋ। ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਨਵੇਂ ਆ ਰਹੇ ਨੇ ਵੀਡੀਓ ਤੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਜ਼ਰੂਰ ਕਰੋ ਤੇ ਕਮੈਂਟ ਵੀ ਜ਼ਰੂਰ ਕਰੋ, ਹੰਡਰਡ ਪਰਸੈਂਟ ਕਮੈਂਟ ਕਰੋ। ਤੇ ਬਾਕੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ ਮੈਨੂੰ ਤਾਂ ਵੀ ਦੱਸੋ, ਕਿਤੇ ਕਮੀ ਪੇਸ਼ੀ ਹੈ ਮੈਨੂੰ ਤਾਂ ਵੀ ਦੱਸ ਦਿਆ ਕਰੋ, ਠੀਕ ਹੈ ਜੀ। ਬਾਕੀ ਹੁਣ ਮੈਂ ਸੈਲਫੀ ਸਟਿੱਕ ਬਹੁਤ ਜਲਦੀ ਲੈ ਕੇ ਆਉਂਗੀ, ਥੋੜਾ ਦੂਰ ਕੈਮਰਾ ਰਹੇਗਾ ਨਾ ਤਾਂ ਅੱਛੀ ਵੀਡੀਓ ਬਣੇਗੀ, ਠੀਕ ਹੈ ਜੀ। ਤੇ ਬਾਕੀ ਸਾਰੇ ਜਾਣੇ ਸਰਬੱਤ ਦਾ ਭਲਾ ਮੰਗੋ, ਆਪਣੇ ਦਸ ਨੋਹਾਂ ਦੀ ਕਿਰਤ ਕਰਕੇ ਖਾਓ ਤੇ ਹਰ ਲੇ ਹਰ ਲੇਡੀਜ਼ ਨਾ ਰਾਣੀ ਝਾਂਸੀ ਦੀ ਤਰ੍ਹਾਂ ਜੀਓ, ਆਪਣੇ ਦੇ ਅੰਦਰ ਪੂਰਾ ਦ੍ਰਿੜ ਕਰਕੇ ਜੀਓ। ਕਿਸੇ ਨੂੰ ਨਾ ਲੇਡੀਜ਼ ਬਣ ਕੇ ਜੀ, ਲੇਡੀਜ਼ ਬਣ ਕੇ ਨਾ ਜੀਓ, ਰਾਣੀ ਲక్ష్ਮੀ ਬਾਈ ਦੀ ਤਰ੍ਹਾਂ, ਰਾਣੀ ਲక్ష్ਮੀ ਬਾਈ ਮਤਲਬ ਝਾਂਸੀ ਦੀ ਰਾਣੀ ਉਹੀ ਹੁੰਦੀ ਆ, ਉਹ ਉਹਦੀ ਤਰ੍ਹਾਂ ਬਣ ਕੇ ਜੀਓ। ਜੇ ਕੋਈ ਇੱਕ ਗੱਲ ਕਹਿੰਦਾ ਤਾਂ ਉਹਨੂੰ ਮਤਲਬ ਕਿ ਬੁਰਾਈ ਦੇ ਵਿੱਚ ਦੋ ਗੱਲਾਂ ਦੇ ਮੂੰਹ ਤੋੜ ਕੇ ਜਵਾਬ ਦੇ ਕੇ ਆਓ, ਤਾਂ ਕਿ ਜਿਹੜੀ ਅੱਜ ਕੱਲ੍ਹ ਇਹ ਇੰਨਾ ਕੁਛ ਫੈਲ ਰਿਹਾ ਨਾ ਫੈਲੇ। ਵੈਸੇ ਮੈਂ ਡਰਦੀ ਤਾਂ ਨਹੀਂ ਹੈਗੀ, ਪਰ ਪਰਮਾਤਮਾ ਇੰਨੀ ਕੁ ਸ਼ਕਤੀ ਪਾਵੇ, ਇੰਨੀ ਕੁ ਸ਼ਕਤੀ ਪਾਵੇ। ਮੈਂ ਖੁਦ ਜੀ ਬਾਹਰ ਨੂੰ ਗੇੜ ਬਹੁਤ ਜ਼ਿਆਦਾ ਧਿਆਨ ਰੱਖਦੀ, ਮੈਂ ਖੁਦ ਆਪਣਾ ਮੰਜਾ ਖੁਦ ਇੱਥੇ ਡਰਦੀ, ਪਰ ਵਾਹਿਗੁਰੂ ਪਰਮਾਤਮਾ ਮੇਰੇ ਕ੍ਰਿਸ਼ਨ ਭਗਵਾਨ ਚੀਜ਼ ਇੱਕੋ ਹੀ ਹੈ, ਹੈ ਨਾ, ਸਾਰਾ ਕੁਛ ਪਰਮਾਤਮਾ ਇੱਕੋ ਹੀ ਚੀਜ਼ ਹੈ, ਸਾਰੇ ਕਿਤੇ ਪਰਮਾਤਮਾ ਸਭ ਨੂੰ ਵਧੇ ਫੁਲਾਵੇ, ਸਾਰਿਆਂ ਨੂੰ ਆਪਣੇ ਆਪਣੀ ਦਸ ਨੋਹਾਂ ਕਿਰਤ ਕਮਾਈ ਦੀ ਤੰਦਰੁਸਤੀ ਬਖਸ਼ੇ ਮੇਰਾ ਮਾਲਕ। ਚਲੋ ਜੀ, ਬਲੌਗ the and ਕਰਨ ਲੱਗੇ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।